ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ ਪੰਜਾਬ ਦਾ ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਉਣ ਵਾਲੇ 24 ਘੰਟੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਕੀ ਮੌਸਮ ਕੋਈ ਕਰਵਟ ਲੈਣ ਵਾਲਾ, ਹਵਾਵਾਂ ਇਸੇ ਤਰ੍ਹਾਂ ਚਾਲੂ ਰਹਿਣਗੀਆਂ, ਤੇਜ਼ ਠੰਡੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ ਜਾਂ ਗਰਮੀ ਦੇ ਵਿੱਚ ਵਾਧਾ ਹੋਊਗਾ, ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਿਸਟਮ ਆ ਰਹੇ ਆ ਦੋ ਤਿੰਨ ਤਕੜੇ ਤਕੜੇ ਇੱਕ ਤੋਂ ਬਾਅਦ ਇੱਕ, ਉਹਨਾਂ ਦਾ ਪੰਜਾਬ 'ਤੇ ਕੀ ਅਸਰ ਹੋਣ ਵਾਲਾ, ਇਹਦੇ ਬਾਰੇ ਸਾਰੇ ਬਾਰੇ ਆਪਾਂ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜੀਆਂ ਹਵਾਵਾਂ ਉਹ ਉੱਤਰ ਪੱਛਮ ਦਿਸ਼ਾ ਤੋਂ ਚੱਲ ਰਹੀਆਂ ਨੇ, ਬਹੁਤ ਤੇਜ਼ ਅਤੇ ਠੰਡੀਆਂ ਹਵਾਵਾਂ ਨੇ, ਜਿਸ ਦੇ ਨਾਲ ਸਵੇਰ ਅਤੇ ਸ਼ਾਮ ਦੇ ਟਾਈਮ ਪੰਜਾਬ ਦੇ ਵਿੱਚ ਵਧੀਆ ਠੰਡ ਆ ਜਿਹੜੀ ਉਹ ਪੈ ਰਹੀ ਆ, ਲੇਕਿਨ ਦਿਨ ਦੇ ਟਾਈਮ ਧੁੱਪ ਜ਼ਿਆਦਾ ਹੋਣ ਕਰਕੇ ਗਰਮੈਸ਼ ਆ ਜਿਹੜੀ ਉਹ ਹੋ ਰਹੀ ਹੈ ਤੇ ਤਾਪਮਾਨ ਆ ਜਿਹੜਾ ਉਹ ਇਸ ਵਕਤ 25 ਤੋਂ ਲੈ ਕੇ 27 ਡਿਗਰੀ ਉੱਪਰਲਾ ਤੇ ਥੱਲੇ ਵਾਲਾ 14-15 ਡਿਗਰੀ ਆ ਜਿਹੜਾ ਉਹ ਬਣਿਆ ਹੋਇਆ ਵਾ, ਜੋ ਕਿ ਆਉਣ ਵਾਲੇ ਟਾਈਮ ਦੇ ਵਿੱਚ 2-3 ਦਿਨਾਂ ਦੇ ਵਿੱਚ ਇਹ ਟੈਂਪਰੇਚਰ ਆ ਵੱਧ ਕੇ 30-31 ਤੱਕ ਚਲੇ ਜਾਣਾ 10-11 ਤਰੀਕ ਤੱਕ, ਔਰ ਨੀਚੇ ਵਾਲਾ ਟੈਂਪਰੇਚਰ ਆ ਜਿਹੜਾ ਉਹ 15 ਤੋਂ ਲੈ ਕੇ 20 ਦੇ ਵਿੱਚ ਆ ਜਿਹੜਾ ਉਹ ਰਹੂਗਾ। ਤੇ ਹੁਣ ਆਪਾਂ ਗੱਲ ਕਰੀਏ ਸਿਸਟਮਾਂ ਦੀ। ਇੱਕ ਜਿਹੜਾ ਸਿਸਟਮ ਆ ਉਹ 9 ਤੋਂ 10 ਤਰੀਕ ਨੂੰ ਦਸਤਕ ਦੇ ਰਿਹਾ ਜੰਮੂ ਕਸ਼ਮੀਰ ਦੇ ਵਿੱਚ ਤੇ ਉਹਦੇ ਨਾਲ ਇੱਕ ਪ੍ਰੇਰਿਤ ਚੱਕਰਵਾਤ ਵੀ ਬਣੂਗਾ, ਲੇਕਿਨ 9-10 ਵਾਲਾ ਸਿਸਟਮ ਆ ਜਿਹੜਾ ਉਹ ਜੰਮੂ ਕਸ਼ਮੀਰ ਦੇ ਭਾਗਾਂ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਕਰ ਸਕਦਾ, ਲੇਕਿਨ ਪੰਜਾਬ ਦੇ ਵਿੱਚ ਉਹਦੀਆਂ ਕਾਰਵਾਈਆਂ ਸੰਬੰਧੀ ਹਾਲੇ ਤੱਕ ਪੱਕੀ ਤਰ੍ਹਾਂ ਨਾਲ ਕੋਈ ਜਿਹੜੀ ਇਨਫੋਰਮੇਸ਼ਨ ਨਹੀਂ ਹੈਗੀ। ਬੱਦਲ ਜ਼ਰੂਰ ਛਾਉਣਗੇ 9 ਤੇ 10 ਤਰੀਕ ਨੂੰ, ਲੇਕਿਨ ਵਰਖਾ ਦਾ ਹਾਲੇ ਤੱਕ ਅਪਡੇਟ ਜਿਹੜੀ ਨਹੀਂ ਆਈ, ਜੋ ਕਿ ਆਪਾਂ ਤੁਹਾਨੂੰ ਰੋਜ਼ ਦੀ ਰੋਜ਼ ਜਿਹੜੀ ਵੀਡੀਓ ਆਊਗੀ ਉਹਦੇ ਵਿੱਚ ਆਪਾਂ ਅਪਡੇਟ ਦੇਵਾਂਗੇ। ਜੇਕਰ ਆਪਾਂ ਆਉਣ ਵਾਲੇ 24 ਘੰਟੇ ਦੇ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਸਾਰੇ ਭਾਗਾਂ ਦੇ ਵਿੱਚ ਆਉਣ ਵਾਲੇ 24 ਘੰਟੇ ਦੇ ਵਿੱਚ ਮੌਸਮ ਆ ਜਿਹੜਾ ਉਹ ਖੁਸ਼ਕ ਰਹੂਗਾ, ਚਾਹੇ ਉਹ ਪੱਛਮੀ ਭਾਗ ਆ ਅੰਮ੍ਰਿਤਸਰ, ਤਰਨਤਾਰਨ, ਫਰੀਦਕੋਟ, ਫਿਰੋਜ਼ਪੁਰ, ਮੋਗਾ ਤੇ ਇਸ ਤੋਂ ਬਿਨਾਂ ਉੱਤਰੀ ਭਾਗ ਆ ਜਿਹੜੇ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਨਵਾਂਸ਼ਹਿਰ, ਪਠਾਨਕੋਟ, ਗੁਰਦਾਸਪੁਰ ਤੇ ਇਸ ਤੋਂ ਬਿਨਾਂ ਚੰਡੀਗੜ੍ਹ ਦਾ ਇਲਾਕਾ, ਪਟਿਆਲਾ, ਲੁਧਿਆਣਾ, ਮਾਨਸਾ, ਬਰਨਾਲਾ, ਮੋਗਾ, ਬਠਿੰਡਾ ਤੇ ਆਪਣੇ ਹੋ ਗਿਆ ਜੀ ਮਲੇਰਕੋਟਲੇ ਦੇ ਏਰੀਏ, ਇਸ ਤੋਂ ਬਿਨਾਂ ਸੈਂਟਰ ਪੰਜਾਬ ਹੋ ਗਿਆ, ਰਾਏਕੋਟ, ਜਗਰਾਉਂ, ਇਹਨਾਂ ਏਰੀਆ ਦੇ ਵਿੱਚ ਆਮ ਤੌਰ 'ਤੇ ਮੌਸਮ ਆ ਜਿਹੜਾ ਉਹ ਖੁਸ਼ਕ ਰਹੂਗਾ। ਜੇਕਰ ਆਪਾਂ ਗੱਲ ਕਰੀਏ ਨਾਲ ਦੇ ਇਲਾਕਿਆਂ ਦੀ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਛੱਤੀਸਗੜ੍ਹ, ਝਾਰਖੰਡ, ਬਿਹਾਰ, ਉੱਤਰ ਪ੍ਰਦੇਸ਼, ਸਾਰੇ ਭਾਗਾਂ 'ਚ ਮੌਸਮ ਆ ਜਿਹੜਾ ਖੁਸ਼ਕ ਰਹੂਗਾ। ਜੰਮੂ ਕਸ਼ਮੀਰ ਦੇ ਵਿੱਚ 7 ਤੇ 8 ਤਰੀਕ ਨੂੰ ਹਲਕੀਆਂ ਫੁਲਕੀਆਂ ਕਾਰਵਾਈਆਂ ਜਿਹੜੀਆਂ ਉਹ ਬਰਫ਼ਬਾਰੀ ਦੀਆਂ ਹੋ ਸਕਦੀਆਂ। ਉੱਤਰਾਖੰਡ ਦੇ ਉਚੇਰੇ ਪਹਾੜੀ ਇਲਾਕਿਆਂ 'ਚ ਗਰਜ ਚਮਕ ਨਾਲ ਛਿੱਟੇ ਜਾਂ ਬਰਫ਼ਬਾਰੀ ਆ ਜਿਹੜੀ ਉਹ ਹੋ ਸਕਦੀ ਆ। ਬਾਕੀ ਕਿਸਾਨ ਵੀਰਾਂ ਲਈ ਇਹ ਸੁਝਾਅ ਬਈ ਜਿਹੜਾ ਪਾਣੀ ਸੰਬੰਧੀ, ਜੇ ਕਣਕ ਨੂੰ ਪਾਣੀ ਸੰਬੰਧੀ ਜਿਹੜੀ ਵੀ ਕਾਰਵਾਈ ਕਰਨੀ ਹੈ ਤੁਸੀਂ ਉਹ ਕਰ ਸਕਦੇ ਹੋ, ਹਾਲੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਵਾਲਾ ਕੰਮ ਨਹੀਂ ਹੈ ਆਉਣ ਵਾਲੇ 2 ਤੋਂ 3 ਦਿਨ। ਅਤੇ ਬਾਕੀ ਜਿਹੜੀ ਸਰ੍ਹੋਂ ਦੀ ਫਸਲ ਆ ਉਹਦਾ ਖਾਸ ਖਿਆਲ ਰੱਖਿਆ ਜਾਵੇ। ਪਾਣੀ ਜਿਹੜਾ ਜਦੋਂ ਹਵਾਵਾਂ ਜ਼ਿਆਦਾ ਤੇਜ਼ ਚੱਲਣ ਉਦੋਂ ਨਾ ਦਿੱਤਾ ਜਾਵੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਾਲੇ ਪੱਛਮ ਦੀਆਂ ਹਵਾਵਾਂ ਜਿਹੜੀਆਂ ਉਹ ਤੇਜ਼ ਚੱਲਣਗੀਆਂ, ਜਿਸ ਕਰਕੇ ਉਹ ਜਿਹੜੀ ਫਸਲ ਆ ਉਹ ਡਿੱਗ ਸਕਦੀ ਹੈ ਅਤੇ ਨੁਕਸਾਨ ਹੋ ਸਕਦਾ। ਅਤੇ ਜਿਹੜੇ ਵੀ ਚੈਨਲ 'ਤੇ ਆਪਣੇ 'ਤੇ ਨਵੇਂ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਹੁਣ ਆਪਾਂ ਆਉਣ ਵਾਲੇ 10 ਦਿਨ ਦੇ ਮੌਸਮ ਦੀ ਗੱਲ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਮੌਸਮ ਹੈ ਜਿਹੜਾ ਉਹ ਰਹੂਗਾ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 10 ਦਿਨ ਦੇ ਮੌਸਮ ਦੀ, ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਸੈਟਲਾਈਟ ਪਿਕਚਰਾਂ ਦੇ ਵਿੱਚ 7 ਤਰੀਕ ਨੂੰ ਪੰਜਾਬ ਦੇ ਸਾਰੇ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ ਅਤੇ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਉੱਤਰ ਪ੍ਰਦੇਸ਼, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਇਹਨਾਂ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਜੰਮੂ ਕਸ਼ਮੀਰ ਦੇ ਉਚੇਰੇ ਪਹਾੜੀ ਇਲਾਕਿਆਂ 'ਚ ਹਲਕੀ ਫੁਲਕੀ ਕਾਰਵਾਈ ਹੈ ਜਿਹੜੀ ਉਹ ਹੋ ਸਕਦੀ ਹੈ। ਜੇਕਰ ਆਪਾਂ ਗੱਲ ਕਰੀਏ 8 ਤਰੀਕ ਦੀ, ਤਾਂ 8 ਤਰੀਕ ਨੂੰ ਵੀ ਸਮੁੱਚਾ ਉੱਤਰ ਭਾਰਤ ਆ ਜਿਹੜਾ, ਜਾਂ ਆਪਾਂ ਦੱਖਣੀ ਭਾਰਤ ਕਹਿ ਦਈਏ, ਮੱਧ ਭਾਰਤ, ਸਾਰੇ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਪੰਜਾਬ ਦੇ ਸਾਰੇ ਭਾਗਾਂ 'ਚ ਠੰਡੀਆਂ ਹਵਾਵਾਂ ਜਿਹੜੀਆਂ ਪੱਛਮ ਦੀਆਂ ਚੱਲਦੀਆਂ ਰਹਿਣਗੀਆਂ। ਟੈਂਪਰੇਚਰ ਤੁਹਾਨੂੰ ਦੱਸਿਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ 30 31 ਡਿਗਰੀ ਤੱਕ ਜਾ ਸਕਦਾ ਅਤੇ 15 ਤੋਂ 20 ਨੀਚੇ ਵਾਲਾ ਰਹੇਗਾ। ਜੇਕਰ ਆਪਾਂ ਗੱਲ ਕਰੀਏ 9 ਤਰੀਕ ਦੀ, ਤਾਂ 9 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਨਾਰਥ ਈਸਟ ਇੰਡੀਆ 'ਚ ਕੁਛ ਕਾਰਵਾਈਆਂ ਹੋ ਸਕਦੀਆਂ। ਸਮੁੱਚੇ ਇੰਡੀਆ ਦੇ ਵਿੱਚ ਬਾਕੀ ਉੱਤਰ ਤੋਂ ਲੈ ਕੇ ਦੱਖਣ ਤੱਕ, ਸੈਂਟਰ ਭਾਰਤ, ਪੱਛਮੀ ਭਾਰਤ, ਇਹਨਾਂ ਸਾਰੇ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੋਣ ਦੀ ਸੰਭਾਵਨਾ ਨਹੀਂ ਹੈ। ਜੇਕਰ ਆਪਾਂ ਗੱਲ ਕਰੀਏ 10 ਤਰੀਕ ਦੀ, ਤਾਂ 10 ਤਰੀਕ ਨੂੰ ਇੱਕ ਸਿਸਟਮ ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨ ਜਾ ਰਿਹਾ, ਜਿਸ ਦੇ ਨਾਲ ਜਿਹੜਾ ਜੰਮੂ ਕਸ਼ਮੀਰ ਦੇ ਉਚੇਰੇ ਭਾਗਾਂ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਬਰਫ਼ਬਾਰੀ ਦੀਆਂ ਕਾਰਵਾਈਆਂ ਜਿਹੜੀਆਂ ਉਹ ਸ਼ੁਰੂ ਹੋਣਗੀਆਂ ਅਤੇ ਜਿਸ ਦੇ ਨਾਲ ਹਵਾ ਜਿਹੜੀ ਉਹ ਮੈਦਾਨੀ ਭਾਗਾਂ 'ਚ ਵੀ ਚੇਂਜ ਹੋਊਗੀ ਅਤੇ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਚੱਲਣੀਆਂ ਸ਼ੁਰੂ ਹੋਣਗੀਆਂ, ਜਿਸ ਦੇ ਨਾਲ ਨਮੀ ਵਿੱਚ ਵਾਧਾ ਹੋਏਗਾ ਅਤੇ ਉਸ ਨਮੀ ਦੇ ਕਾਰਨ ਪੰਜਾਬ ਵਿੱਚ ਵੀ 10 11 ਤਰੀਕ ਨੂੰ ਜਿਹੜੀਆਂ ਕਾਰਵਾਈਆਂ ਸ਼ੁਰੂ ਹੋਣ ਦੀ ਸੰਭਾਵਨਾ, ਜੋ ਕਿ 15 16 ਤੱਕ ਜਾਰੀ ਰਹਿਣਗੀਆਂ, ਕਿਉਂਕਿ ਇੱਕ ਤੋਂ ਬਾਅਦ ਇੱਕ ਸਿਸਟਮ ਆ ਜਿਹੜਾ ਉਹ ਆਉਂਦਾ ਰਹਿਣਾ ਅਤੇ ਕਾਰਵਾਈਆਂ ਜਿਹੜੀਆਂ ਉਹ ਚੱਲਦੀਆਂ ਰਹਿਣੀਆਂ। ਗੱਲ ਕਰੀਏ ਆਪਾਂ 11 ਤਰੀਕ ਦੀ, 11 ਤਰੀਕ ਤੋਂ ਹੀ ਦੇਖ ਸਕਦੇ ਹੋ ਜਿਹੜਾ ਬੱਦਲਾਂ ਦੇ ਵਿੱਚ ਵਾਧਾ ਹੋ ਜਾਣਾ। ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਦੇ ਭਾਗਾਂ 'ਚ ਕਾਰਵਾਈਆਂ ਜਿਹੜੀਆਂ ਜ਼ਬਰਦਸਤ ਤਰੀਕੇ ਨਾਲ ਸ਼ੁਰੂ ਹੋ ਜਾਣਗੀਆਂ ਅਤੇ ਬਾਕੀ ਭਾਗਾਂ ਦੇ ਵਿੱਚ ਹੌਲੀ ਹੌਲੀ ਫੈਲਾਅ ਹੋਊਗਾ। ਅਤੇ ਜਿਹੜੇ ਹੋਰ ਭਾਗ ਆ ਆਪਣੇ, ਸੈਂਟਰ ਭਾਰਤ ਹੋ ਗਿਆ, ਗੁਜਰਾਤ, ਰਾਜਸਥਾਨ, ਹਰਿਆਣਾ, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਇਹਨਾਂ ਭਾਗਾਂ 'ਚ ਮੌਸਮ ਖੁਸ਼ਕ ਰਹੂ। ਜੇਕਰ ਗੱਲ ਕਰੀਏ ਆਪਾਂ 12 ਤਰੀਕ ਦੀ, ਤਾਂ 12 ਤਰੀਕ ਨੂੰ ਵੀ ਜੰਮੂ ਕਸ਼ਮੀਰ 'ਚ ਉਸੇ ਤਰ੍ਹਾਂ ਕਾਰਵਾਈਆਂ ਜਾਰੀ ਰਹਿਣਗੀਆਂ ਅਤੇ ਹੌਲੀ ਹੌਲੀ ਇਹ ਕਾਰਵਾਈਆਂ ਜਿਹੜੀਆਂ ਉਹ ਪੰਜਾਬ ਵੱਲ ਵਧਣੀਆਂ ਸ਼ੁਰੂ ਹੋਣਗੀਆਂ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 13 ਤਰੀਕ, 13, 14, 15 ਪੰਜਾਬ ਦੇ ਵਿੱਚ ਜਿਹੜੀਆਂ ਕਾਰਵਾਈਆਂ ਉਹ ਵਧਣ ਦੀ ਸੰਭਾਵਨਾ, ਜਿਸ ਵਿੱਚ ਹਨੇਰੀ, ਝੱਖੜ, ਮੀਂਹ, ਗੜੇਮਾਰੀਆਂ ਜਿਹੜੀ ਉਹ ਸ਼ੁਰੂਆਤ ਹੋਊਗੀ ਅਤੇ ਕਈ ਥਾਵਾਂ 'ਤੇ ਇਹ ਕਾਰਵਾਈਆਂ ਜਿਹੜੀਆਂ ਉਹ ਹੋਣ ਦੀ ਸੰਭਾਵਨਾ ਬਣ ਰਹੀ ਆ। ਉਸ ਤੋਂ ਬਾਅਦ ਗੱਲ ਕਰ ਸਕਦੇ ਹਾਂ ਆਪਾਂ 14 ਤਰੀਕ ਦੀ। ਤੁਸੀਂ ਦੇਖ ਸਕਦੇ ਹੋ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਵਰਖਾ, ਬਰਫ਼ਬਾਰੀ ਦੀਆਂ ਕਾਰਵਾਈਆਂ ਜਿਹੜੀਆਂ ਉਹ ਵਧਣਗੀਆਂ, ਜਿਹਦੇ ਨਾਲ ਹਨੇਰੀ ਝੱਖੜ ਆ ਜਿਹੜਾ ਤੂਫਾਨ ਉਹ ਵੀ ਆ ਸਕਦਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ 15 ਤਰੀਕ ਦੀ, ਤੁਸੀਂ ਦੇਖ ਸਕਦੇ ਹੋ 15 ਤਰੀਕ ਨੂੰ ਪੰਜਾਬ ਦੇ ਭਾਗਾਂ 'ਚ ਅਤੇ ਪਹਾੜੀ ਇਲਾਕਿਆਂ 'ਚ ਜ਼ਬਰਦਸਤ ਕਾਰਵਾਈਆਂ ਹੋਣਗੀਆਂ, ਜਿਸ ਦੇ ਨਾਲ ਹਨੇਰੀ, ਝੱਖੜ, ਤੂਫਾਨ ਆ ਜਿਹੜਾ ਉਹ ਆ ਸਕਦਾ। ਆਉਣ ਵਾਲੇ ਦਿਨਾਂ ਵਿੱਚ ਕਿਸਾਨ ਵੀਰ ਆ ਜਿਹੜੇ ਉਹ ਸਤਰਕ ਰਹਿਣ।
ਤੇ 16 ਤਰੀਕ ਨੂੰ ਜੇਕਰ ਗੱਲ ਕਰੀਏ ਤਾਂ ਵੀ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਜਿਹੜੇ ਇਲਾਕੇ ਆ, ਉਹਨਾਂ 'ਚ ਜ਼ਬਰਦਸਤ ਕਾਰਵਾਈਆਂ ਜਿਹੜੀਆਂ ਉਹ ਹੋਣਗੀਆਂ। ਇਹ ਸੀਗਾ ਜੀ ਆਉਣ ਵਾਲੇ 10 ਦਿਨ ਦਾ ਮੌਸਮ ਦਾ ਹਾਲ, ਜਿਸ ਵਿੱਚ ਆਪਾਂ ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ ਕਿਹੜੀ ਕਿਹੜੀ ਤਰੀਕ ਨੂੰ ਜਿਹੜੀ ਕਾਰਵਾਈ ਆ ਉਹ ਵਧਣ ਦੀ ਸੰਭਾਵਨਾ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ।